ਸਤਿ ਸ਼੍ਰੀ ਅਕਾਲ ਜੀ, D5 channel Punjabi ਵੇਖ ਰਹੇ ਹੋ ਤੁਸੀਂ, ਮੈਂ ਤੁਹਾਡੇ ਨਾਲ ਸਿਮਰਨਜੀਤ ਕੌਰ ਗਿੱਲ। ਤੇ ਵਿਰੋਧੀ ਧਿਰ ਦੇ ਨੇਤਾ, ਸੀਨੀਅਰ ਕਾਂਗਰਸੀ ਲੀਡਰ ਤੇ ਸਾਬਕਾ ਡਿਪਟੀ ਸੀਐਮ partap singh bajwa ਦੀਆਂ ਮੁਸ਼ਕਲਾਂ ਵਧਦੀਆਂ ਹੋਈਆਂ ਵਿਖਾਈ ਦੇ ਰਹੀਆਂ ਨੇ। ਦਰਅਸਲ ਇੱਕ ਨਿੱਜੀ ਚੈਨਲ ਨੂੰ ਦਿੱਤੇ ਬਿਆਨ ਤੋਂ ਬਾਅਦ partap singh bajwa ਮੁਸ਼ਕਲਾਂ 'ਚ ਘਿਰਦੇ ਵਿਖਾਈ ਦੇ ਰਹੇ ਨੇ। ਪਹਿਲਾਂ ਆਮ ਆਦਮੀ ਪਾਰਟੀ ਨੇ ਉਹਨਾਂ ਨੂੰ ਘੇਰਿਆ, ਵੱਖ-ਵੱਖ ਲੀਡਰਸ ਨੇ, ਵਰਕਰਸ ਨੇ, ਹਲਕਾ ਇੰਚਾਰਜਾਂ ਨੇ, ਐਮਐਲਏਜ਼ ਨੇ ਉਹਨਾਂ ਨੂੰ ਘੇਰਿਆ ਤੇ ਉਸ ਤੋਂ ਬਾਅਦ ਹੁਣ partap singh bajwa ਨੂੰ ਸੰਮਨ ਜਾਰੀ ਕੀਤੇ ਗਏ ਨੇ। ਮੋਹਾਲੀ ਪੁਲਿਸ ਨੇ ਸੰਮਨ ਜਾਰੀ ਕੀਤੇ ਨੇ। ਬੀਤੇ ਦਿਨ ਇੰਟੈਲੀਜੈਂਸ ਦੀ AIG Ravjot Grewal ਵੀ ਮਿਲਣ ਪਹੁੰਚੇ ਸਨ partap bajwa ਨੂੰ ਉਹਨਾਂ ਦੇ ਘਰੇ। 15 ਮਿੰਟ ਉੱਥੇ ਰੁਕੇ, ਪੁੱਛਗਿੱਛ ਕਰਨ ਦੀ ਕੋਸ਼ਿਸ਼ ਕੀਤੀ, ਪਰ ਕਹਿੰਦੇ ਕਿ ਕਿਸੇ ਤਰ੍ਹਾਂ ਦਾ ਕੋਆਪਰੇਸ਼ਨ ਨਹੀਂ ਵਿਖਾਇਆ partap bajwa ਹੋਰਾਂ ਨੇ, ਜਿਸ ਤੋਂ ਬਾਅਦ ਰਵਜੋਤ ਗਰੇਵਾਲ ਵਾਪਸ ਆ ਗਏ ਤੇ ਅੱਜ ਸੰਮਨ ਜਾਰੀ ਕੀਤੇ ਨੇ partap bajwa ਨੂੰ। 12 ਵਜੇ ਬੁਲਾਇਆ ਉਹਨਾਂ ਨੂੰ। ਮੋਹਾਲੀ ਪੁਲਿਸ ਪੁੱਛਗਿੱਛ ਕਰੇਗੀ ਕਿ ਤੁਸੀਂ ਆ ਜਿਹੜਾ 50 ਗ੍ਰੇਨੇਡ ਵਾਲਾ ਬਿਆਨ ਦਿੱਤਾ ਹੈ ਕਿ 50 ਗ੍ਰੇਨੇਡ ਆਉਣੇ ਨੇ, 12 ਆ ਚੁੱਕੇ ਨੇ, 38 ਹਜੇ ਹੋਰ ਆਉਣੇ ਨੇ, ਇਹਨਾਂ ਗ੍ਰੇਨੇਡ ਮਾਮਲਿਆਂ ਦੇ ਵਿੱਚ ਜੋ ਬਿਆਨ ਤੁਹਾਡਾ ਆਇਆ ਹੈ, ਤੁਹਾਡੇ ਕੋਲ ਕੀ ਸਬੂਤ ਨੇ, ਕਿਸ ਤੱਥ ਦੇ ਆਧਾਰ ਤੇ ਤੁਸੀਂ ਇਹ ਸਾਰੀਆਂ ਗੱਲਾਂ ਕਹਿ ਰਹੇ ਹੋ, ਤੁਹਾਡੇ ਕੋਲ ਕੀ ਇਨਪੁਟ ਹੈ? ਸੋ ਇਹ ਸਾਰੇ ਸਵਾਲ ਜਵਾਬ ਕੀਤੇ ਜਾਣਗੇ partap singh bajwa ਦੇ ਕੋਲੋਂ 12 ਵਜੇ। ਠੀਕ ਕੁਝ ਹੀ ਸਮੇਂ ਬਾਅਦ ਮੋਹਾਲੀ ਪੁਲਿਸ ਜਿਹੜੀ ਹੈ ਉਹ partap singh bajwa ਦੇ ਕੋਲੋਂ ਸਵਾਲ ਜਵਾਬ ਕਰੇਗੀ ਇਸ ਮਾਮਲੇ ਬਾਬਤ। partap singh bajwa ਦੇ ਇਸ ਬਿਆਨ ਤੋਂ ਬਾਅਦ ਜਿੱਥੇ ਵਿਰੋਧੀਆਂ ਨੇ ਉਹਨਾਂ ਨੂੰ ਘੇਰਨਾ ਸ਼ੁਰੂ ਕੀਤਾ, ਉੱਥੇ ਹੀ ਕਾਂਗਰਸ ਪਾਰਟੀ partap bajwa ਦੇ ਹੱਕ 'ਚ ਵਿਖਾਈ ਦਿੱਤੀ ਹੈ। ਵੱਖ-ਵੱਖ ਲੀਡਰ ਸਾਹਿਬਾਨਾਂ ਦਾ ਕਹਿਣਾ ਹੈ ਕਿ ਲੀਡਰ ਆਫ ਆਪੋਜੀਸ਼ਨ ਨੂੰ ਧਮਕਾਇਆ ਜਾ ਰਿਹਾ ਹੈ, ਲੀਡਰ ਆਫ ਆਪੋਜੀਸ਼ਨ ਨੂੰ ਡਰਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਉਹਨਾਂ ਦੇ ਖਿਲਾਫ FIR ਦਰਜ ਕਰਵਾ ਦਿੱਤੀ ਗਈ ਹੈ ਤੇ ਹੁਣ ਉਹਨਾਂ ਤੋਂ ਪੁੱਛਗਿੱਛ ਕੀਤੀ ਜਾਵੇਗੀ, ਜਾਂਚ ਪੜਤਾਲ ਸ਼ੁਰੂ ਕੀਤੀ ਜਾ ਰਹੀ ਹੈ। partap bajwa ਕਹਿ ਰਹੇ ਨੇ ਕਿ ਮੈਂ ਦੁਹਰਾਵਾਂਗਾ ਮੁੜ ਤੋਂ ਕਿ ਮੇਰਾ ਤਜਰਬਾ ਬਹੁਤ ਜ਼ਿਆਦਾ ਹੈ ਸਿਆਸਤ ਦੇ ਵਿੱਚ, ਮੈਂ ਜਿਹੜੀ ਵੀ ਕੋਈ ਗੱਲ ਕਹਿਣਾ ਵਾਂ ਉਹ ਬੇਬੁਨਿਆਦ ਗੱਲ ਨਹੀਂ ਕਹਿੰਦਾ, ਉਹਦੇ ਪਿੱਛੇ ਕੋਈ ਤੱਥ ਹੁੰਦੇ ਨੇ। ਨਾਲ ਹੀ ਇੱਕ ਅਖਬਾਰ ਦੀ ਕਟਿੰਗ ਉਹਨਾਂ ਦੇ ਵੱਲੋਂ ਸ਼ੇਅਰ ਕੀਤੀ ਗਈ ਹੈ, ਜਿਸ ਅਖਬਾਰ ਦੀ ਕਟਿੰਗ ਦੇ ਵਿੱਚ ਇਹਨਾਂ ਗ੍ਰੇਨੇਡ ਮਾਮਲਿਆਂ ਸੰਬੰਧੀ ਜਾਣਕਾਰੀ ਜਿਹੜੀ ਹੈ ਉਹ ਸਾਂਝੀ ਕੀਤੀ ਗਈ ਹੈ। ਸੋ partap singh bajwa leader of opposition ਆਪਣੇ ਨਿੱਜੀ ਚੈਨਲ ਨੂੰ ਦਿੱਤੇ ਇੱਕ ਬਿਆਨ ਕਰਕੇ ਹੁਣ ਮੁਸੀਬਤਾਂ 'ਚ ਘਿਰ ਚੁੱਕੇ ਨੇ। 12 ਵਜੇ ਉਹਨਾਂ ਨੂੰ ਸੰਮਨ ਜਾਰੀ ਕੀਤੇ ਗਏ ਨੇ। 12 ਵਜੇ ਉਹ ਜਾਂਦੇ ਨੇ ਜਾਂ ਨਹੀਂ ਜਾਂਦੇ, ਕਿਉਂਕਿ ਬੀਤੇ ਦਿਨ ਵੀ ਉਹਨਾਂ ਦੇ ਵੱਲੋਂ ਇੰਟੈਲੀਜੈਂਸ ਡਿਪਾਰਟਮੈਂਟ ਦੇ ਨਾਲ ਕੋਆਪਰੇਟ ਨਹੀਂ ਸੀ ਕੀਤਾ ਗਿਆ। ਸੋ ਹਜੇ ਤੱਕ ਇਹ ਸਪਸ਼ਟ ਨਹੀਂ ਹੋ ਸਕਿਆ ਕਿ ਬਾਜਵਾ ਪੁਲਿਸ ਦੇ ਸਾਹਮਣੇ ਪੇਸ਼ ਹੋਣਗੇ, ਜੋ ਉਹਨਾਂ ਨੂੰ ਸੰਮਨ ਜਾਰੀ ਕੀਤੇ ਨੇ ਉਹਨਾਂ ਦਾ ਜਵਾਬ ਦੇਣਗੇ ਕਿ ਨਹੀਂ ਦੇਣਗੇ, ਇਸ ਬਾਰੇ ਫਿਲਹਾਲ ਕਿਸ ਤਰ੍ਹਾਂ ਦੀ ਕੋਈ ਪੁਸ਼ਟੀ ਨਹੀਂ। ਪਰ ਅਮਨ ਅਰੋੜਾ ਦੀ ਜੇ ਗੱਲ ਕਰੀਏ ਤਾਂ ਕੈਬਨਿਟ ਮੰਤਰੀ ਅਮਨ ਅਰੋੜਾ ਹੋਰਾਂ ਨੇ ਅੱਜ ਟਵੀਟ ਕਰਕੇ ਇੱਕ ਜਾਣਕਾਰੀ ਸਾਂਝੀ ਕਰਦਿਆਂ ਕਿਹਾ ਹੈ ਕਿ ਇਹ ਉਹ partap bajwa ਨੇ ਜਿਨ੍ਹਾਂ ਦੇ ਉੱਤੇ ਕੈਪਟਨ ਅਮਰਿੰਦਰ ਸਿੰਘ ਨੇ ਕਈ ਤਰ੍ਹਾਂ ਦੇ ਦੋਸ਼ ਲਗਾਏ ਸੀ। ਸੋ ਇਹਨਾਂ ਦੋਸ਼ਾਂ ਦਾ ਵੀ ਜ਼ਿਕਰ ਕੀਤਾ ਹੈ ਅਮਨ ਅਰੋੜਾ ਹੋਰਾਂ ਨੇ। ਇਸੇ ਦੇ ਚੱਲਦਿਆਂ ਹੁਣ partap singh bajwa ਇੱਕ ਪਾਸੇ ਕਾਂਗਰਸ ਪਾਰਟੀ ਉਹਨਾਂ ਦਾ ਸਾਥ ਦੇ ਰਹੀ ਹੈ ਤੇ ਦੂਜੇ ਪਾਸੇ ਸੱਤਾਧਾਰੀ ਧਿਰ ਉਹਨਾਂ ਦੇ ਖਿਲਾਫ ਅੱਜ ਆ ਕੇ ਖੜੀ ਹੋ ਗਈ ਹੈ।
ਸੋ Bajwa ਦੇ ਕੋਲੋਂ ਕਿਸ ਤਰ੍ਹਾਂ ਦੇ ਸਵਾਲ ਜਵਾਬ ਕੀਤੇ ਜਾਣਗੇ ਜਾਂ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਦੀਆਂ ਮੁਸ਼ਕਲਾਂ ਹੋਰ ਵਧਣਗੀਆਂ ਜਾਂ ਫਿਰ ਉਹਨਾਂ ਨੂੰ ਕੁਝ ਰਾਹਤ ਮਿਲੇਗੀ, ਜਾਂ ਫਿਰ Bajwa ਜਿਹੜੇ ਸਵਾਲਾਂ ਦੇ ਜਵਾਬ ਦੇਣਗੇ ਉਸ ਤੋਂ ਪੁਲਿਸ ਨੂੰ ਕਿਸੇ ਤਰ੍ਹਾਂ ਦੀ ਕੋਈ ਮਦਦ ਮਿਲਦੀ ਹੈ ਜਾਂ ਨਹੀਂ, ਜਾਂ ਫਿਰ ਇਹ ਬਿਆਨ ਕੇਵਲ ਸਿਆਸੀ ਬਿਆਨਬਾਜ਼ੀਆਂ ਤੱਕ ਸੀਮਿਤ ਹੋ ਕੇ ਰਹਿ ਜਾਣਗੇ, ਇਹ ਆਉਣ ਵਾਲੇ ਸਮੇਂ ਦੇ ਵਿੱਚ ਵੇਖਣਯੋਗ ਹੋਵੇਗਾ। ਮੈਨੂੰ ਦਿਓ ਇਜਾਜ਼ਤ, ਧੰਨਵਾਦ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।